ਤਾਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਬਾਰਾਂ ਅਪ੍ਰੈਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨਵੇਂ ਪ੍ਰਧਾਨ ਵਜੋਂ ਥਾਪੇ ਜਾਣਗੇ। ਸੋ ਅਕਾਲੀ ਦਲ ਤਾਂ ਉੱਥੇ ਦਾ ਉੱਥੇ ਹੀ ਖੜਾ ਹੈ, ਪਰ ਜਿਹੜੇ ਫੈਸਲੇ ਸੁਣਾਉਣ ਵਾਲੇ ਸੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ
ਹੂੰ ਜੀ
ਨਾ ਤਾਂ ਉਹ ਜਥੇਦਾਰ ਰਹੇ। ਡਾਕਟਰ ਚੀਮਾ ਨੂੰ ਆਪਣੇ ਪੱਤਰਕਾਰਾਂ ਨੇ ਕਿ ਇੱਦਾਂ ਦੇ ਸਵਾਲ ਸੁਭਾਵਿਕ ਹੈ, ਪੱਤਰਕਾਰ ਪੁੱਛਦੇ ਹੀ ਹੈ ਕਿ ਜੀ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਸੀ ਉਹ ਭਰਤੀ ਕਰ ਰਹੀ ਹੈ, ਉਹ ਕਮੇਟੀ ਕਿੱਧਰ ਨੂੰ ਗਈ, ਕੀ ਬਣੇਗਾ ਉਹ ਭਰਤੀ ਦਾ? ਡਾਕਟਰ ਚੀਮਾ ਕਹਿੰਦੇ ਕਿਹੜੀ ਪੰਜ ਮੈਂਬਰੀ ਕਮੇਟੀ?
ਹੂੰ
ਪੰਜ ਮੈਂਬਰੀ ਕਮੇਟੀ ਦਾ ਕੋਈ ਅਕਾਲ ਤਖਤ ਸਾਹਿਬ ਨੇ ਬਣਾਈ ਨਹੀਂ।
ਜੀ
ਉਹਨਾਂ ਨੂੰ ਫੋਨ ਤੇ ਗੱਲਬਾਤ ਕਰਕੇ ਪੁੱਛਣ ਕਿ ਕੀ ਇਉਂ ਵਾਪਰ ਗਿਆ ਤੁਹਾਡੇ ਘਰ ਤੇ, ਕਿਸ ਤਰ੍ਹਾਂ ਇਹ ਗ੍ਰਨੇਡ ਸੁੱਟਿਆ ਗਿਆ।
ਜੀ
ਅਮਿਤ ਸ਼ਾਹ ਦਾ ਬਿਆਨ ਆਉਣਾ ਕੇਂਦਰੀ ਗ੍ਰਹਿ ਮੰਤਰੀ ਦਾ ਆਪਣੇ ਆਪ 'ਚ ਵੱਡੀ ਗੱਲ ਹੈ। ਜਿਸ ਤਰ੍ਹਾਂ suniljakhar ਜੀ ਬੜੇ ਕੱਦਾਵਰ ਸੁਲਝੇ ਹੋਏ ਆਗੂ ਹੈ, ਰਵਨੀਤ ਬਿੱਟੂ ਹੈ, ਆ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਅਕਾਲੀ ਦਲ ਕਹਿ ਰਿਹਾ ਹੈ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਅਸਤੀਫਾ ਦੇਣ,
ਯਾਨੀ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਵੱਲੋਂ ਵੀ ਇੱਕ ਮੀਟਿੰਗ ਜੋ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੀਤੀ ਗਈ ਹੈ ਤੇ ਅੱਠ ਮਤੇ ਉਹਨਾਂ ਵੱਲੋਂ ਪਾਸ ਕੀਤੇ ਗਏ। ਜੀ
ਕਿ ਪੂਸਾ ਚੁਤਾਲੀ ਤੇ ਹਾਈਬ੍ਰਿਡ ਕਿਸਮਾਂ ਦੀ ਲੁਆਈ ਜਾਂ ਬਿਜਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਸਰਕਾਰ ਨੇ ਇਹਨਾਂ ਕਿਸਮਾਂ ਨੂੰ ਪ੍ਰਵਾਨ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ news ਬਿਹਾਈਂਡ news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਖਬਰ ਦੇ ਪਿੱਛੇ ਦੀ ਖਬਰ ਦੀ ਪੜਚੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਕੋਈ ਖਬਰ ਅਗਰ ਬਣਦੀ ਹੈ, ਕੋਈ ਘਟਨਾ ਹੁੰਦੀ ਹੈ, ਘਟਨਾ ਦੇ ਪਿਛਲੇ ਕਾਰਨ ਕੀ ਰਹੇ ਨੇ, ਉਹਨਾਂ ਉੱਪਰ ਵੀ ਅਸੀਂ ਝਾਤੀ ਮਾਰਦੇ ਹਾਂ। ਤਾਂ ਦੱਸ ਦਈਏ ਕਿ ਅੱਜ ਜੋ ਖਬਰਾਂ ਨੇ, ਸਿਆਸੀ ਨੇ ਜਾਂ ਪੰਥਕ ਨੇ, ਉਹਨਾਂ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਖਾਸ ਤੌਰ ਤੇ ਜੋ ਮਾਹਿਰ ਨੇ ਉਹ ਜੁੜ ਗਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ
ਜੀ ਜੀ ਧੰਨਵਾਦ ਤੁਹਾਡਾ, ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਅੱਜ ਲਓ ਸਵਾਲ,
ਜੀ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਸੀ। ਮੀਟਿੰਗ ਦੇ ਵਿੱਚ ਪ੍ਰਧਾਨ ਦੀ ਚੋਣ ਨੂੰ ਲੈ ਕੇ ਜੋ ਤਰੀਕ ਸੀ ਉਹ ਫਾਈਨਲ ਹੋਣੀ ਸੀ। ਇਸ ਉੱਪਰ ਜੋ ਜਾਣਕਾਰੀ ਹੈ ਉਹ ਸਾਡੇ ਦਰਸ਼ਕਾਂ ਤੱਕ ਪਹੁੰਚਾਓ ਜੀ।
ਬਹੁਤ ਅਹਿਮ ਸਵਾਲ ਹੈ। ਅਕਾਲੀ ਦਲ ਦੀ ਕੋਰ ਕਮੇਟੀ ਨੇ ਅੱਜ ਜਿਹੜੀ ਮੀਟਿੰਗ ਕੀਤੀ ਹੈ ਚੰਡੀਗੜ੍ਹ ਪਾਰਟੀ ਆਫਿਸ 'ਚ, ਉਹਦੇ 'ਚ ਫੈਸਲਾ ਕੀਤਾ ਹੈ ਕਿ ਬਾਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਪਾਰਟੀ ਦਾ ਡੈਲੀਗੇਟ ਇਜਲਾਸ ਹੋਏਗਾ ਤੇ ਡੈਲੀਗੇਟ ਇਜਲਾਸ ਨਵੇਂ ਪ੍ਰਧਾਨ ਦੀ ਚੋਣ ਕਰੇਗਾ।
ਜੀ ਜੀ ਹੂੰ ਹੂੰ
ਖਬਰ ਦੇ ਪਿੱਛੇ ਦੀ ਖਬਰ ਦੀ ਗੱਲ ਤੁਸੀਂ ਕੀਤੀ ਹੈ, ਉਹ ਆਪਾਂ ਦਰਸ਼ਕਾਂ ਨਾਲ ਸਾਂਝ ਪਾਉਂਦੇ ਹਾਂ।
ਜੀ, ਬਿਲਕੁਲ।
ਤਾਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਬਾਰਾਂ ਅਪ੍ਰੈਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨਵੇਂ ਪ੍ਰਧਾਨ ਵਜੋਂ ਥਾਪੇ ਜਾਣਗੇ। ਇਹ ਗੱਲ ਦੀਵਾਰ ਤੇ ਲਿਖੀ ਜਾ ਚੁੱਕੀ ਹੈ ਬੇਸ਼ੱਕ ਅੱਜ ਦੀ ਮੀਟਿੰਗ 'ਚ ਇਸ ਐਲਾਨ ਦਾ ਇਸ ਨਾਂ ਦਾ ਐਲਾਨ ਨਹੀਂ ਕੀਤਾ ਗਿਆ ਪਰ ਇਹਦੇ ਬਾਵਜੂਦ ਦਰਸ਼ਕ ਵੀ ਜਾਣਦੇ ਤੇ ਆਪਾਂ ਵੀ ਜਾਣਦੇ, ਜਿੱਦਾਂ ਆਪਾਂ ਅਕਸਰ ਕਹਿੰਦੇ ਹਾਂ, ਪੂਰਾ ਪੰਜਾਬ, ਦੁਨੀਆ ਭਰ 'ਚ ਬੈਠੇ ਪੰਜਾਬੀ ਜਾਣਦੇ ਆ ਕਿ ਬਾਰਾਂ ਅਪ੍ਰੈਲ ਨੂੰ ਕੌਣ ਹੋਏਗਾ ਅਕਾਲੀ ਦਲ ਦਾ ਪ੍ਰਧਾਨ।
ਜੀ। ਜੀ, ਜੀ।
ਇੱਕੋ ਹੀ ਨਾਂ ਹੈ ਜਿਹਦਾ ਜਵਾਬ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਆਏਗਾ। ਹੋਰ ਮਾਮਲਿਆਂ ਤੇ ਮਤਭੇਦ ਹੋ ਸਕਦੇ ਹੈ, ਮੈਨੂੰ ਲੱਗਦਾ ਇਹ ਸਵਾਲ ਬਾਰੇ ਕੋਈ ਮਤਭੇਦ ਨਹੀਂ ਕਿ ਸੁਖਬੀਰ ਸਿੰਘ ਬਾਦਲ ਹੋਣਗੇ ਅਕਾਲੀ ਦਲ ਦੇ ਪ੍ਰਧਾਨ।
ਹੂੰ ਜੀ
ਕਈ ਵਾਰ ਬੜੀਆਂ ਦਿਲਚਸਪ ਸਥਿਤੀਆਂ ਵਾਪਰਦੀਆਂ, ਇਹ ਵੀ ਵੱਡੀ ਰਾਜਸੀ ਘਟਨਾ ਹੈ। ਕਈ ਵਾਰ ਬਹੁਤ ਕੁਝ ਬਦਲ ਜਾਂਦਾ ਹੈ ਪਰ ਕਈ ਵਾਰ ਜਿਹੜੇ ਬਦਲਣਾ ਚਾਹੁੰਦੇ ਹੁੰਦੇ ਆ ਉਹ ਬਦਲ ਜਾਂਦੇ ਆ ਤੇ ਪ੍ਰਸਥਿਤੀਆਂ ਨਹੀਂ ਬਦਲਦੀਆਂ।
ਜੀ, ਹੂੰ
ਅਕਾਲੀ ਦਲ ਨਾਲ ਕੁਝ ਇਦਾਂ ਹੀ ਵਾਪਰਿਆ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੇ ਖੋਹਣਾ ਚਾਹੁੰਦੇ ਸੀ, ਲੈਣਾ ਚਾਹੁੰਦੇ ਸੀ, ਬਦਲਣਾ ਚਾਹੁੰਦੇ ਸੀ, ਉਹ ਬਦਲ ਗਏ, ਪਰ ਸੁਖਬੀਰ ਸਿੰਘ ਬਾਦਲ ਨਹੀਂ ਬਦਲੇ।
ਜੀ। ਹੂੰ ਜੀ।
ਸੋ ਬਾਰਾਂ ਅਪ੍ਰੈਲ ਨੂੰ, ਹਾਲਾਂਕਿ ਜਿੱਦਾਂ ਮੈਂ ਅਕਸਰ ਇਸ ਮੁੱਦੇ ਤੇ ਗੱਲ ਕਰਦਾ ਹੁੰਦਾ, ਜ਼ਿਕਰ ਕਰਦਾ ਹੁੰਦਾ ਕਿ ਇਸ ਤੋਂ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਸੀ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਰਹੇ ਹੈ, ਉਦੋਂ ਵੀ ਪੱਕੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੀ।
ਜੀ, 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 ਹੂੰ
ਤੇ ਹੁਣ ਇੱਕ ਕਾਨੂੰਨੀ ਪ੍ਰਕਿਰਿਆ, ਜਿੱਦਾਂ ਪਾਰਟੀ ਦੀ ਲੀਡਰਸ਼ਿਪ ਨੇ ਵੀ ਕਿਹਾ ਅੱਜ ਮੀਟਿੰਗ ਕਰਕੇ ਜੀ, ਕਾਨੂੰਨੀ ਪ੍ਰਕਿਰਿਆ ਪੰਜਾਂ ਸਾਲਾਂ ਬਾਅਦ ਪ੍ਰਧਾਨ ਦੀ ਚੋਣ ਦਾ ਮਾਮਲਾ ਹੁੰਦਾ, ਅਡਾਪਟ ਕਰਨੀ ਹੈ।
ਜੀ।
ਉਹ ਕਾਨੂੰਨੀ ਪ੍ਰਕਿਰਿਆ ਮੁਕੰਮਲ ਕਰਨ ਤੋਂ ਬਾਅਦ ਵੀ ਕੌਣ ਹੋਏਗਾ ਅਕਾਲੀ ਦਲ ਦਾ ਪ੍ਰਧਾਨ? ਸੁਖਬੀਰ ਸਿੰਘ ਬਾਦਲ ਹੋਣਗੇ ਅਕਾਲੀ ਦਲ ਦੇ ਪ੍ਰਧਾਨ। ਸੋ ਬਿਲਕੁਲ ਸਾਫ਼ ਹੈ, ਜਿਹੜੇ ਬਦਲਣਾ ਚਾਹੁੰਦੇ ਸੀ ਉਹ ਕਿੱਧਰ ਨੂੰ ਤੁਰ ਗਏ।
ਜੀ। ਹੂੰ
ਆਪਾਂ ਨੂੰ ਯਾਦ ਹੈ, ਦਰਸ਼ਕਾਂ ਨੂੰ ਵੀ ਯਾਦ ਹੈ, ਦੋ ਦਸੰਬਰ ਅਕਾਲ ਤਖਤ ਸਾਹਿਬ ਦੀ ਸੀਲ ਤੋਂ ਸਿੰਘ ਸਾਹਿਬਾਂ ਨੇ ਜਿਸ ਤਰ੍ਹਾਂ ਦੇ ਫੈਸਲੇ ਸੁਣਾਏ ਗਏ, ਕਿਸ ਤਰ੍ਹਾਂ ਦਾ ਜਲੌ ਸੀ ਪੰਥ ਦੇ ਅੰਦਰ, ਦੇਖਣ ਵਾਲਾ ਨਜ਼ਾਰਾ ਸੀ ਉਹ ਕਿਸ ਤਰ੍ਹਾਂ ਅਕਾਲੀ ਦਲ ਦੇ ਲੀਡਰਸ਼ਿਪ ਸੁਖਬੀਰ ਸਿੰਘ ਬਾਦਲ, ਚੰਦੂ ਮਾਜਰਾ, ਬੀਬੀ ਜਗੀਰ ਕੌਰ, ਮਜੀਠੀਆ, ਹੋਰ ਕਾਦਿਆਵਾਰ ਆਗੂ ਸਾਰੇ ਕਿਸ ਕਦਰ ਇੱਕ ਕਤਾਰ 'ਚ ਖੜੇ ਸੀ, ਕਿਸ ਤਰ੍ਹਾਂ ਉਹਨਾਂ ਨੂੰ ਤਨਖਾਹ ਲਾਈ ਗਈ, ਕਿਸ ਤਰ੍ਹਾਂ ਫੈਸਲੇ ਸੁਣਾਏ ਗਏ।
ਜੀ।
ਉਹ ਦਿਨ ਸੀ ਜਦੋਂ ਸਿੰਘ ਸਾਹਿਬਾਨ ਦੀ ਪੂਰੀ ਆਪਾਂ ਚੜ੍ਹਦਾ ਦਿਨ ਕਹਿ ਸਕਦੇ ਹਾਂ।
ਜੀ।
ਔਰ ਅਕਾਲੀ ਦਲ ਦੇ ਪੰਥਕ ਏਕੇ ਦੀ ਗੱਲ ਕੀਤੀ ਗਈ, ਪੰਥਕ ਮਜ਼ਬੂਤੀ ਲਈ ਕਹੇ ਗਏ ਫੈਸਲੇ ਲਏ ਗਏ ਹੈ।
ਹੂੰ
ਸੋ ਅਕਾਲੀ ਦਲ ਤਾਂ ਉੱਥੇ ਦਾ ਉੱਥੇ ਹੀ ਖੜਾ ਹੈ, ਪਰ ਜਿਹੜੇ ਫੈਸਲੇ ਸੁਣਾਉਣ ਵਾਲੇ ਸੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ,
ਹੂੰ ਜੀ,
ਨਾ ਤਾਂ ਉਹ ਜਥੇਦਾਰ ਰਹੇ।
ਹੂੰ
ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਵੱਡੇ ਅੱਗੇ ਹੋ ਹੋ ਕੇ ਸਾਰੇ ਐਲਾਨ ਬਾਰੇ ਵੱਡੇ ਸਹਿਮਤੀ ਨਾਲ ਫੈਸਲੇ ਸੁਣਾ ਰਹੇ ਸੀ, ਗਿਆਨੀ ਹਰਪ੍ਰੀਤ ਸਿੰਘ ਵੀ ਕਿਧਰੇ ਨਹੀਂ ਰਹੇ।
ਜੀ ਜੀ ਹੂੰ
ਤਖਤ ਸ੍ਰੀ ਕੇਸਗੜ੍ਹ ਸਾਹਿਬ ਗਿਆਨੀ ਸੁਲਤਾਨ ਸਿੰਘ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਉਹ ਵੀ ਉਸ ਫੈਸਲੇ ਜਿਹੜੀ ਭੂਮਿਕਾ ਨਿਭਾ ਰਹੇ ਸੀ, ਉਹ ਵੀ ਨਜ਼ਰ ਨਹੀਂ ਆਏ।
ਜੀ, ਹੂੰ ਜੀ।
ਸੋ akalidal ਨੂੰ ਜਿਹੜਾ ਮਜ਼ਬੂਤ ਕਰਨ ਦੀਆਂ ਗੱਲਾਂ ਕਰਦੇ ਸੀ, ਕੋਈ ਫੈਸਲੇ ਬਦਲਣ ਦੀਆਂ ਗੱਲਾਂ ਕਰਦੇ ਸੀ, ਉਹ ਤਾਂ ਸਾਰੇ ਹੀ ਬਦਲ ਗਏ, ਪਰ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਸੇ ਤਰੀਕੇ ਨਾਲ ਹੀ ਕਾਇਮ ਹੈ
ਹੂੰ ਜੀ, ਹੂੰ ਜੀ।
ਕੁਝ ਲੋਕ ਇਹ ਵੀ ਕਹਿੰਦੇ ਆ, ਦੇਖੋ ਗੱਲ ਤਾਂ ਕਰਨੀ ਬਣਦੀ ਹੈ,
ਹੂੰ
ਅਕਸਰ ਜਥੇਦਾਰ ਗੁਰਚਰਨ ਸਿੰਘ ਟੌਹੜਾ, ਕੋਈ ਹੋਰ ਵੱਡੇ ਆਗੂ ਲਗਾਤਾਰ ਇਹ ਕਹਿੰਦੇ ਰਹੇ, ਪੰਥ ਦੀਆਂ ਗੱਲਾਂ ਕਰਦੇ ਆ, ਅਕਾਲ ਤਖਤ ਦੇ ਜੈਕਾਰਿਆਂ ਦੀਆਂ ਗੱਲਾਂ ਕਰਦੇ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਜੀ,
ਜਥੇਦਾਰ ਟੌਹੜਾ ਵੀ ਇਹ ਗੱਲਾਂ ਕਰਦੇ ਰਹੇ। ਔਰ ਅਕਸਰ ਗੱਲਾਂ ਜਿਹੜੀਆਂ ਮੈਂ ਸੁਣਾ ਰਿਹਾ, ਕਿਉਂ? ਕਿਉਂਕਿ ਕਿਹਾ ਜਾਂਦਾ ਸੀ ਜੀ ਜਿਹੜਾ ਧਰਮ ਹੈ, ਧਰਮ ਦਾ ਰਾਜਨੀਤੀ ਦੇ ਕੁੰਡਾ ਰਹਿਣਾ ਚਾਹੀਦਾ, ਰਾਜਨੀਤੀ ਦਾ ਕੁੰਡਾ ਨਹੀਂ ਕਹਿੰਦੇ ਧਰਮ ਤੇ ਰਹਿਣਾ ਚਾਹੀਦਾ।
ਹੂੰ ਹੂੰ
ਹੁਣ ਦੇਖ ਲਓ ਨਜ਼ਾਰਾ, ਦਰਸ਼ਕ ਆਪਣੇ ਆਪ ਹੀ ਫੈਸਲਾ ਕਰਨਗੇ ਕਿ ਜਿਹੜੇ ਹੁਣ ਸਾਰੇ ਫੈਸਲੇ ਹੋਏ ਜਾਂ ਸੁਣਾਏ ਗਏ ਹੈ, ਇਹ ਧਰਮ ਦਾ ਰਾਜਨੀਤੀ ਦੇ ਕੁੰਡਾ ਹੈ ਜਾਂ ਰਾਜਨੀਤੀ ਦੇ ਧਰਮ ਦੇ ਕੁੰਡਾ ਹੈ।
ਜੀ ਹੂੰ ਹੂੰ
ਅੱਜ ਜਦੋਂ akalidal ਦੇ ਕਦਾਵਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਹੋਰ ਉਹਨਾਂ ਦੇ ਨਾਲ ਆਗੂ ਬੈਠੇ ਸੀ, ਡਾਕਟਰ ਚੀਮਾ ਨੂੰ ਆਪਣੇ ਪੱਤਰਕਾਰਾਂ ਨੇ ਕਿ ਇੱਦਾਂ ਦੇ ਸਵਾਲ ਸੁਭਾਵਿਕ ਹੈ, ਪੱਤਰਕਾਰ ਪੁੱਛਦੇ ਹੀ ਹੈ ਕਿ ਜੀ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਸੀ ਉਹ ਭਰਤੀ ਕਰ ਰਹੀ ਹੈ, ਉਹ ਕਮੇਟੀ ਕਿੱਧਰ ਨੂੰ ਗਈ, ਕੀ ਬਣੇਗਾ ਉਹ ਭਰਤੀ ਦਾ?
ਜੀ ਹੂੰ ਹੂੰ
ਡਾਕਟਰ ਚੀਮਾ ਕਹਿੰਦੇ ਕਿਹੜੀ ਪੰਜ ਮੈਂਬਰੀ ਕਮੇਟੀ?
ਹੂੰ
ਪੰਜ ਮੈਂਬਰੀ ਕਮੇਟੀ ਦਾ ਕੋਈ ਅਕਾਲ ਤਖਤ ਸਾਹਿਬ ਨੇ ਬਣਾਈ ਨਹੀਂ, ਸੱਤ ਮੈਂਬਰੀ ਕਮੇਟੀ ਬਣਾਈ ਸੀ।
ਜੀ, ਹੂੰ
ਸੱਤ ਮੈਂਬਰੀ ਕਮੇਟੀ ਦੀ ਨਾ ਤਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜਾ ਹੈਗਾ ਹਰਜਿੰਦਰ ਸਿੰਘ ਧਾਮੀ ਹੈ, ਨਾ ਹੀ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਹੈ।
ਜੀ, ਜੀ।
ਕਹਿੰਦੇ ਪੰਜ ਮੈਂਬਰੀ ਕਮੇਟੀ ਹੈ, ਨਾਲੇ ਕਹਿੰਦੇ ਉਹਨਾਂ ਦਾ ਨਿਗਰਾਨੀ ਦੀ ਗੱਲ ਦਿੱਤੀ ਗਈ ਸੀ, ਭਰਤੀ ਦੀ ਗੱਲ ਕਦੋਂ ਕੀਤੀ ਗਈ ਸੀ?
ਹੂੰ
ਨਿਗਰਾਨੀ ਤੇ ਤਾਂ ਕਿਸੇ ਨੇ ਨਹੀਂ ਉਹਨਾਂ ਨੂੰ ਮੋੜਿਆ। ਸੋ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਆਪਣੇ ਆਪ ਨੂੰ ਕਹਿੰਦੀ ਕਿ ਅਸੀਂ ਭਰਤੀ ਕਰ ਰਹੇ ਹਾਂ, ਮਜ਼ਬੂਤ akalidal ਦੀ ਗੱਲ ਕਰਦੇ ਹਾਂ, ਉਹ ਕਹਿੰਦੇ akalidal ਦਾ ਅਸੀਂ ਮਜ਼ਬੂਤ ਕਰ ਲਿਆ, ਸਤਾਈ ਲੱਖ ਭਰਤੀ ਹੋ ਗਈ ਆ। ਕਹਿੰਦੇ ਭਾਈ ਸਾਹਿਬ ਇਹ ਤੋਂ ਬਾਅਦ ਮਜ਼ਬੂਤੀ ਕੀ ਹੋਏਗੀ?
ਜੀ।
ਤੇ ਬਾਰਾਂ ਅਪ੍ਰੈਲ ਨੂੰ ਠੀਕ ਗਿਆਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਤਕਰੀਬਨ ਸੱਤ ਸੌ ਡੈਲੀਗੇਟ ਜਿਹੜੇ ਇਸ ਭਰਤੀ ਦੇ ਰਾਹੀਂ ਵੱਖ-ਵੱਖ ਬਲਾਕਾਂ 'ਚ ਆਪਣੇ ਸਿਸਟਮ ਦੇ ਰਾਹੀਂ, ਪਾਰਟੀ ਦੇ ਰਾਹੀਂ ਚੁਣੇ ਗਏ ਹੈ, ਉਹਨਾਂ ਦੀ ਹੋਏਗੀ ਮੀਟਿੰਗ ਤੇ ਤਕਰੀਬਨ ਇੱਕ ਵਜੇ ਜੈਕਾਰੇ ਛੱਡ ਦਿੱਤੇ ਜਾਣਗੇ ਸੁਖਬੀਰ ਸਿੰਘ ਬਾਦਲ akalidal ਦੇ ਨਵੇਂ ਪ੍ਰਧਾਨ।
ਜੀ,
ਸੋ ਦੋ ਦਸੰਬਰ ਤੋਂ ਲੈ ਕੇ ਬਾਰਾਂ ਅਪ੍ਰੈਲ ਤੱਕ ਪੰਥ ਨੇ ਜਿਹੜਾ ਸਫ਼ਰ ਤੈਅ ਕੀਤਾ, ਮੈਂ ਉਹਦਾ ਵਰਤਾਂਤ ਹੀ ਸਿਰਜਿਆ, ਆਪਣੇ ਕੋਲੋਂ ਕੁਝ ਵੀ ਨਹੀਂ ਕਿਹਾ।
ਜੀ, ਹੂੰ
ਤੇ ਗੱਲ ਇੱਕ ਥੋੜ੍ਹੀ ਜਿਹੀ ਅੱਗੇ ਜਾ ਕੇ ਇੰਨੀ ਜ਼ਰੂਰ ਕਹਾਂਗੇ ਕਿ ਉਸ ਤੋਂ ਇੱਕ ਦਿਨ ਬਾਅਦ ਤੇਰਾਂ ਅਪ੍ਰੈਲ ਨੂੰ ਵਿਸਾਖੀ ਦਾ ਮੌਕਾ ਹੈ।
ਜੀ ਹੂੰ
ਵਿਸਾਖੀ ਦੇ ਮੌਕੇ ਤੇ ਅਕਾਲੀ ਦਲ ਦਮਦਮਾ ਸਾਹਿਬ ਵੱਡੀ ਕਾਨਫਰੰਸ ਕਰ ਰਿਹਾ ਤੇ ਉਸ ਕਾਨਫਰੰਸ ਨੂੰ ਅਕਾਲੀ ਦਲ ਦੇ ਨਵੇਂ ਪ੍ਰਧਾਨ, ਜਿਹੜੇ ਕਹਿੰਦੇ ਕਿ ਨਵੇਂ ਪ੍ਰਧਾਨਗੀ ਦੀ ਗੱਲ ਕਰਦੇ, ਆਪਾਂ ਤਾਂ ਕਹਿੰਦੇ ਪ੍ਰਧਾਨ ਹੈਗੇ ਹੀ ਆ ਉਹ, ਪਰ ਜਿਹੜਾ ਉਹਨਾਂ ਦੀ ਵਿਧੀ ਮੁਤਾਬਕ ਨਵੇਂ ਪ੍ਰਧਾਨ ਦਾ ਜ਼ਿਕਰ ਕੀਤਾ ਉਹਨਾਂ ਨੇ, ਤਾਂ ਸੁਖਬੀਰ ਸਿੰਘ ਬਾਦਲ ਉਸ ਦਿਨ ਕਾਨਫਰੰਸ ਨੂੰ ਤੇਰਾਂ ਨੂੰ ਵਿਸਾਖੀ ਦੇ ਮੌਕੇ ਤੇ ਕਰਨਗੇ ਸੰਬੋਧਨ।
ਹੂੰ ਜੀ
ਸੋ ਇਹ ਪ੍ਰਸਥਿਤੀਆਂ ਪੰਥ ਦੀਆਂ, ਪੰਥ ਕਿੱਥੋਂ ਚੱਲ ਕੇ ਕਿੱਥੇ ਪਹੁੰਚ ਗਿਆ, ਪੰਜ ਮੈਂਬਰੀ ਕਮੇਟੀ ਭਰਤੀ ਦਾ ਕੀ ਬਣੇਗਾ। ਇਹ ਗੱਲ ਬੜੀ ਹੋਰ ਇਹ ਸਾਫ਼ ਹੋ ਗਈ ਇਸ ਗੱਲ ਦੇ ਨਾਲ ਕਿ ਅਕਾਲੀ ਦਲ ਦੇ ਅੰਦਰ ਭਰਤੀ ਨੂੰ ਲੈ ਕੇ ਜਾਂ ਸਿੰਘ ਸਾਹਿਬਾਂ ਨੇ ਜਿਹੜੀ ਏਕੇ ਦੀ ਗੱਲ ਕੀਤੀ ਸੀ, ਮੈਂ ਬੜੀ ਨਿਮਰਤਾ ਨਾਲ ਅੱਗੇ ਇਹ ਗੱਲ ਕਹਾਂਗਾ ਕਿ ਸਿੰਘ ਸਾਹਿਬਾਨ ਨੇ ਜਿਹੜੇ ਏਕੇ ਦਾ ਜ਼ਿਕਰ ਕੀਤਾ ਸੀ, ਗੱਲ ਕੀਤੀ ਸੀ, ਉਹ ਪੂਰੀ ਤਰ੍ਹਾਂ ਅਸਫਲ ਸਾਬਤ ਹੋਇਆ।
ਜੀ ਜੀ, ਹੂੰ
ਏਕੇ ਦੀ ਕੋਈ ਗੱਲ ਨਹੀਂ, ਬਲਕਿ ਅਕਾਲੀ ਦਲ ਜਦੋਂ ਅੱਜ ਆਪਾਂ ਗੱਲ ਕਰ ਰਹੇ ਹਾਂ, ਬਾਰਾਂ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣਨਗੇ, ਤਾਂ ਜਿਹੜੀ ਭਰਤੀ ਵਾਲੀ ਇੱਕ ਨਵੇਂ ਤੌਰ ਤੇ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਮਨਪ੍ਰੀਤ ਇਆਲੀ, ਜਥੇਦਾਰ ਵਡਾਲਾ ਉਹ ਕਰ ਰਿਹਾ, ਵੱਖਰੇ ਤੌਰ ਤੇ ਕਰ ਰਿਹਾ।
ਜੀ
ਇੱਕ ਨਾ ਇੱਕ ਦਿਨ ਦੇਖੋ ਪਾਰਟੀ ਤਾਂ ਉਹਨਾਂ ਨੇ ਵੀ ਖੜੀ ਕਰਨੀ ਕਰਨੀ ਹੈ, ਪਿੱਛੇ ਤਾਂ ਹਟਣ ਨਹੀਂ ਲੱਗੇ, ਅੰਦਾਜ਼ਾ ਲਗਾਇਆ ਜਾ ਸਕਦਾ।
ਹੂੰ ਹੂੰ
ਸੋ ਕਿਹਾ ਜਾ ਸਕਦਾ ਕਿ ਇੱਕ ਵਾਰ ਮੁੜ ਕੇ ਅਕਾਲੀ ਦਲ ਮੁਕੰਮਲ ਤੌਰ ਤੇ ਦਫਾੜ ਹੁੰਦਾ ਨਜ਼ਰ ਆ ਰਿਹਾ। ਜਿਹੜੇ ਅਕਾਲੀ ਦਲ ਦੇ ਏਕੇ ਦੀ ਗੱਲ ਕੀਤੀ ਸੀ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜੇ ਹੋ ਕੇ ਬਾਰਾਂ ਅਪ੍ਰੈਲ ਨੂੰ ਉਹਦਾ ਨਤੀਜਾ ਸਭ ਦੇ ਸਾਹਮਣੇ ਆਉਣ ਵਾਲਾ ਹੈ।
ਹੂੰ
ਜੀ
ਜੀ ਸਿੱਧੂ ਸਾਹਿਬ, ਇੱਕ ਵੱਡੀ ਘਟਨਾ ਪੰਜਾਬ ਦੇ ਵਿੱਚ ਹੁੰਦੀ ਹੈ। ਭਾਜਪਾ ਆਗੂ ਨੇ, ਮਿਨਿਸਟਰ ਵੀ ਰਹਿ ਚੁੱਕੇ ਨੇ ਮਨੋਰੰਜਨ ਕਾਲੀਆ ਜੀ, ਉਹਨਾਂ ਦੇ ਘਰ ਦੇ ਉੱਪਰ ਗ੍ਰਨੇਡ ਅਟੈਕ ਹੁੰਦਾ ਹੈ, ਜਿਸ ਨੂੰ ਲੈ ਕੇ ਅੱਜ ਜੋ ਡੀਆਈਜੀ ਨੇ ਉਹਨਾਂ ਨੇ ਇੱਕ ਬਿਆਨ ਦਿੱਤਾ, ਮਾਫ ਕਰਨਾ ਡੀਜੀਪੀ ਨੇ ਉਹਨਾਂ ਨੇ ਬਿਆਨ ਦਿੱਤਾ ਕਿ ਪਾਕਿਸਤਾਨ ਦੇ ਨਾਲ ਕਨੈਕਸ਼ਨ ਹੈ। ਦੋ ਵਿਅਕਤੀ ਵੀ ਉਹਨਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਔਰ ਸ਼ਹਿਜ਼ਾਦ ਭੱਟੀ ਔਰ ਜਿਸ਼ਾਨ ਅਖਤਰ ਨਾਂ ਦੇ ਦੋ ਪਾਕਿਸਤਾਨੀ ਨੇ, ਉਹਨਾਂ ਦਾ ਉਹਨਾਂ ਨੇ ਨਾਮ ਲਿਆ ਇਸ ਘਟਨਾ ਦੇ ਵਿੱਚ।
ਬਿਲਕੁਲ, ਜਿਹੜਾ ਹੈਗਾ ਅਰਪਿਤ ਸ਼ੁਕਲਾ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਹੈ, ਉਹਨਾਂ ਵੱਲੋਂ ਕਾਨਫਰੰਸ ਕਰਕੇ ਕੀਤੀ ਗਈ ਹੈ ਸਾਰੀ ਗੱਲ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ, ਜੀ
ਪਰ ਆਪਣੇ ਆਪ 'ਚ ਇੱਕ ਵੱਡਾ ਮਾਮਲਾ ਹੈ ਕਿ ਦੇਖੋ ਭਾਰਤੀ ਜਨਤਾ ਪਾਰਟੀ ਦੇ ਕੱਦਾਵਰ ਆਗੂ ਹੈ ਜਿਨ੍ਹਾਂ ਦੇ ਘਰ ਤੇ ਮਨੋਰੰਜਨ ਕਾਲੀਆ ਦੇ ਘਰ ਤੇ ਜਿਹੜਾ ਗ੍ਰਨੇਡ ਸੁੱਟਿਆ ਗਿਆ।
ਜੀ, ਬਿਲਕੁਲ।
ਜਦੋਂ ਕਿਸੇ ਸਮੇਂ 'ਚ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਭਾਜਪਾ ਦੀ ਸਾਂਝੀ ਸਰਕਾਰ ਸੀ, ਕੈਬਨਿਟ ਮੰਤਰੀ ਸੀ, ਜਾਣੀ ਦਹਾਕਿਆਂ ਤੋਂ ਮਨੋਰੰਜਨ ਕਾਲੀਆ ਪੰਜਾਬ ਦੀ ਰਾਜਨੀਤੀ ਦਾ ਇੱਕ ਚਿਹਰਾ ਹੈ, ਖਾਸ ਤੌਰ ਤੇ ਆਪਾਂ ਕਹਾਂਗੇ ਕਿ ਇੱਕ ਵਰਗ ਦੀ ਨੁਮਾਇੰਦਗੀ ਕਰਦੇ ਆ।
ਜੀ, ਜੀ, ਹੂੰ
ਉਹਨਾਂ ਦੇ ਘਰ ਤੇ ਗ੍ਰਨੇਡ ਸੁੱਟਣਾ ਚਾਹੇ ਉਹਦੇ ਪਿੱਛੇ ਪਾਕਿਸਤਾਨ ਦੀ ਸਾਜ਼ਿਸ਼ ਦੀ ਗੱਲ ਹੋਵੇ, ਦੋ ਵਿਅਕਤੀ ਜਿਹੜੇ ਦੋਸ਼ੀ ਹੈ ਕਹਿੰਦੇ ਫੜੇ ਗਏ ਹੈ, ਜਿਹੜਾ ਆਟੋ ਰਿਕਸ਼ਾ ਇਸਤੇਮਾਲ ਹੋਇਆ ਉਹ ਵੀ ਫੜਿਆ ਗਿਆ।
ਜੀ ਹੂੰ
ਇਹ ਸਾਰੀਆਂ ਗੱਲਾਂ ਸਹੀ ਵੀ ਹੋ ਸਕਦੀਆਂ, ਪੁਲਿਸ ਦੇ ਦਾਅਵੇ ਹੈ ਔਰ ਪੁਲਿਸ ਦੇ ਅਧਿਕਾਰੀਆਂ ਦਾ ਇਹ ਵੀ ਕਹਿਣਾ ਕਿ ਹੋਰ ਵੀ ਵੇਰਵੇ ਅਸੀਂ ਜਿਵੇਂ ਇੰਟਰੋਗੇਸ਼ਨ ਜਾਂਚ ਸਾਹਮਣੇ ਆਉਣਗੇ, ਉਹ ਵੀ ਪੰਜਾਬੀਆਂ ਨਾਲ ਅਸੀਂ ਸਾਂਝੇ ਕਰਾਂਗੇ, ਬਿਲਕੁਲ ਸਾਂਝੇ ਕਰਨਗੇ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਸਥਿਤੀ ਬਣੀ ਕਿਉਂ?
ਹੂੰ
ਇਹਦੇ ਲਈ ਦੇਖੋ, ਸਿੱਧੇ ਤੌਰ ਤੇ ਆਪਾਂ ਸਥਿਤੀ ਦੀ ਗੰਭੀਰਤਾ ਦਾ ਅੰਦਾਜ਼ਾ ਇੱਥੋਂ ਲਾ ਸਕਦੇ ਹਾਂ ਕਿ ਮਨੋਰੰਜਨ ਕਾਲੀਆ ਪੰਜਾਬ 'ਚ ਭਾਜਪਾ ਦੀ ਇੱਕ ਵਰਗ ਦੀ ਇੱਕ ਤਾਕਤ ਹੈ, ਇੱਕ ਨਾਂ, ਇੱਕ ਚਿਹਰਾ ਹੈ। ਅੰਦਾਜ਼ਾ ਲਗਾਓ ਕਿ ਕਿਉਂ। ਜਦੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ
ਜੀ
ਉਹਨਾਂ ਨੂੰ ਫੋਨ ਤੇ ਗੱਲਬਾਤ ਕਰਕੇ ਪੁੱਛਣ ਕਿ ਕੀ ਇਉਂ ਵਾਪਰ ਗਿਆ ਤੁਹਾਡੇ ਘਰ ਤੇ, ਕਿਸ ਤਰ੍ਹਾਂ ਇਹ ਗ੍ਰਨੇਡ ਸੁੱਟਿਆ ਗਿਆ, ਅਮਿਤ ਸ਼ਾਹ ਦਾ ਬਿਆਨ ਆਉਣਾ ਕੇਂਦਰੀ ਗ੍ਰਹਿ ਮੰਤਰੀ ਦਾ ਆਪਣੇ ਆਪ 'ਚ ਵੱਡੀ ਗੱਲ ਹੈ।
ਜੀ
ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ, ਉਹਨਾਂ ਦਾ ਫੋਨ ਆਉਣਾ ਮਨੋਰੰਜਨ ਕਾਲੀਆ ਨੂੰ ਕਿ ਦੱਸੋ ਕਿਉਂ ਹੋਇਆ। ਜੇਪੀ ਨੱਡਾ ਜਿਹੜੇ ਕੈਬਨਿਟ ਮੰਤਰੀ ਦਾ ਹਨ ਨਹੀਂ, ਕੇਂਦਰੀ ਭਾਜਪਾ ਦੇ ਪ੍ਰਧਾਨ ਵੀ ਹੈ, ਉਹਨਾਂ ਦਾ ਫੋਨ ਆਉਣਾ। ਰਵਨੀਤ ਬਿੱਟੂ, ਇਸੇ ਤਰੀਕੇ ਨਾਲ ਪੰਜਾਬ ਭਾਜਪਾ ਦੇ ਪ੍ਰਧਾਨ suniljakhar, ਉਹਨਾਂ ਵੱਲੋਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਨਾ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਭਾਜਪਾ ਨੇ ਇਸ ਮਾਮਲੇ ਨੂੰ ਕਿੰਨੀ ਗੰਭੀਰਤਾ ਨਾਲ ਲਿਆ।
ਜੀ
ਇਹ ਮੁੱਦਾ ਬਹੁਤ ਹੀ ਵੱਡਾ ਤੇ ਗੰਭੀਰਤਾ ਵਾਲਾ ਇਸ ਕਰਕੇ ਬਣਦਾ ਨਜ਼ਰ ਆ ਰਿਹਾ ਕਿਉਂਕਿ ਸਾਰੀ ਭਾਰਤੀ ਜਨਤਾ ਪਾਰਟੀ ਦੀ ਕੌਮੀ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਮਨੋਰੰਜਨ ਕਾਲੀਆ ਦੇ ਨਾਲ ਆ ਕੇ ਖੜੀ ਹੋ ਗਈ ਹੈ।
ਜੀ ਹੂੰ
ਸਾਜ਼ਿਸ਼, ਆਪਾਂ ਪਾਕਿਸਤਾਨ ਦੀ ਗੱਲ ਕਰਦੇ ਹਾਂ, ਇਹ ਕੋਈ ਨਵਾਂ ਨਾਂ ਨਹੀਂ ਪਾਕਿਸਤਾਨ ਸਾਡੇ ਸਾਰਿਆਂ ਲਈ। ਪਾਕਿਸਤਾਨ ਤਾਂ ਸਾਜ਼ਿਸ਼ਾਂ ਕਰਦਾ ਹੀ ਹੈ, ਦਹਾਕਿਆਂ ਤੋਂ ਕਰ ਰਿਹਾ, ਅੱਜ ਨਹੀਂ ਕਰ ਰਿਹਾ।
ਜੀ ਹੂੰ
ਤੇ ਹੁਣ ਕੋਈ ਸਾਜ਼ਿਸ਼ ਦੀ ਗੱਲ ਸਾਹਮਣੇ ਆਈ ਹੈ, ਪਾਕਿਸਤਾਨ ਦੇ ਹੱਥ ਦੀ ਸਾਹਮਣੇ ਆਈ, ਜਿਹੜੇ ਐਲੀਮੈਂਟਾਂ ਦੀ ਤੁਸੀਂ ਗੱਲ ਕਰਦੇ ਹੋ, ਚਾਹੇ ਗੋਲਡੀ ਹੈ ਚਾਹੇ ਕੋਈ ਹੋਰ ਹੈ, ਜਿਹੜੇ ਨਾਂ ਤੁਸੀਂ ਲੈ ਰਹੇ ਹੋ, ਕੋਈ ਵੀ ਹੋਣ, ਉਹਨਾਂ ਦੀ ਤਾਰਾਂ ਕਹਿੰਦੇ ਪਾਕਿਸਤਾਨ ਨਾਲ ਜਾ ਕੇ ਜੁੜਦੀਆਂ।
ਜੀ
ਕੋਈ ਬੱਬਰ ਖਾਲਸਾ ਇੰਟਰਨੈਸ਼ਨਲ ਦੀ ਗੱਲ ਕਰਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਉਹ ਹੈ ਇੱਕ ਪ੍ਰਸਥਿਤੀ ਦਾ ਵਰਣਨ ਕਿ ਵਾਪਰਿਆ ਤਾਂ ਕਿਉਂ ਵਾਪਰਿਆ, ਕਿਹਨੇ ਕੀਤਾ ਸਾਰਾ ਕੁਝ। ਪਰ ਮੈਂ ਜਿਹੜਾ ਸਵਾਲ ਲੈ ਰਿਹਾ ਉਹ ਇਹ ਹੈ ਕਿ ਪੰਜਾਬ ਤਕਰੀਬਨ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਦੇ ਘੇਰੇ ਚ ਆਉਂਦਾ ਹੈ।
ਜੀ
ਉੱਥੇ ਹਰ ਤਰ੍ਹਾਂ ਦੀ ਰੱਖਿਆ ਦੀ ਜ਼ਿੰਮੇਵਾਰੀ ਕੇਂਦਰੀ ਏਜੰਸੀ ਬੀਐਸਐਫ ਦੀ ਹੈ।
ਹੂੰ
ਦੂਜੇ ਪਾਸੇ ਪੰਜਾਬ ਕਹਿੰਦੀ ਅਸੀਂ ਵੀ ਪੂਰੀ ਤਰ੍ਹਾਂ ਮੁਸਤੈਦ ਹਾਂ, ਪੰਜਾਬ ਪੁਲਿਸ ਦਾ ਕਹਿੰਦੇ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਹੁਣ ਜੇ ਪਾਕਿਸਤਾਨ ਦੀ ਖੁਫੀਆ ਏਜੰਸੀਆਂ I S I ਜਾਂ ਹੋਰ ਕੋਈ ਜਿਹੜੀ ਉਹਨਾਂ ਦੀ ਏਜੰਸੀ ਹੈਗੀ ਹੈ, ਉਹ ਪੰਜਾਬ ਨੂੰ ਅਸਥਿਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ, ਬੀਐਸਐਫ ਦਾ ਪੰਜਾਹ ਕਿਲੋਮੀਟਰ ਤੱਕ ਦਾ ਘੇਰਾ ਹੈ, ਆਖਰ ਉਹ ਸਾਰਾ ਕੁਝ ਕਿਵੇਂ ਤੰਦਾਂ ਜੁੜਦੀਆਂ, ਕਿਵੇਂ ਤਾਰਾਂ ਜੁੜਦੀਆਂ?
ਜੀ ਹੂੰ
ਪੰਜਾਹ ਕਿਲੋਮੀਟਰ ਤੋਂ ਅੱਗੇ ਤਾਂ ਅੱਧਾ ਪੰਜਾਬ ਵੰਡਿਆ ਜਾਂਦਾ, ਪੰਜਾਬ ਰਹਿ ਹੀ ਨਹੀਂ ਜਾਂਦਾ, ਪੰਜਾਬ ਕਿੱਡਾ ਕੁ ਹੈ।
ਜੀ
ਸੋ ਕੇਵਲ ਇਹ ਹੱਥ ਦੇ ਨਾਲ ਇਹ ਗੱਲ ਕਹਿਣੀ ਕਿ ਜੇ ਮੁੱਖ ਮੰਤਰੀ ਭਗਵੰਤ ਮਾਨ ਅਸਤੀਫਾ ਦੇਣ, ਡੀਜੀਪੀ ਜ਼ਿੰਮੇਵਾਰ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਘਟਨਾ ਦੀ ਜ਼ਿੰਮੇਵਾਰੀ ਨਹੀਂ ਠਹਿਰਾਈ ਜਾਣੀ ਚਾਹੀਦੀ, ਠਹਿਰਾਈ ਜਾਣੀ ਚਾਹੀਦੀ ਹੈ, ਪਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਮੁੱਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਪੰਜਾਬ ਨੇ ਬਹੁਤ ਸੰਤਾਪ ਭੋਗਿਆ, ਬਹੁਤ ਸੰਤਾਪ ਭੋਗਿਆ ਪੰਜਾਬ ਨੇ।
ਜੀ।
ਬੜੀ ਦੇਰ ਬਾਅਦ ਪੰਜਾਬ 'ਚ ਅਮਨ ਤੇ ਸ਼ਾਂਤੀ ਦਾ ਮਾਹੌਲ ਬਣਿਆ।
ਹੂੰ।
ਦਾਅਵੇਦਾਰੀਆਂ ਹੁੰਦੀਆਂ, ਕੌਣ ਮਾਰਿਆ ਗਿਆ, ਕੌਣ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ, ਕਿਹਦੇ ਸੱਚੇ ਮੁਕਾਬਲੇ ਹੋਏ।
ਜੀ।
ਜਿਨ੍ਹਾਂ ਦੇ ਮਾਰੇ ਗਏ ਉਹਨਾਂ ਨੂੰ ਪਤਾ ਹੈ ਕਿ ਕਿਸ ਕਦਰ ਦਾ ਵਰਤਾਂਤ ਹੈ, ਵਰਤਾਰਾ ਹੈ। ਤੇ ਕਿਰਪਾ ਕਰਕੇ ਸਾਡੇ ਜਿਹੜੇ ਰਾਜਸੀ ਆਗੂ ਆ, ਰਾਜਸੀ ਧਿਰਾਂ, ਮਨੋਰੰਜਨ ਕਾਲੀਆ ਨੂੰ ਮੈਂ ਵੀ ਬੀਇੰਗ ਏ ਜਰਨਲਿਸਟ ਬੜੇ ਲੰਬੇ ਸਮੇਂ ਤੋਂ ਜਾਣਦਾ, ਬੜੇ ਸੁਲਝੇ ਹੋਏ ਠਰਮੇ ਵਾਲੇ ਆਗੂ ਹੈ। ਅੱਜ ਵੀ ਮੈਂ ਜੋ ਦੇਖ ਰਿਹਾ ਉਹਨਾਂ ਦੇ ਘਰ ਤੇ ਹਮਲਾ ਹੋਇਆ, ਫਿਰ ਵੀ ਬੜੇ ਠਰਮੇ ਨਾਲ ਹਰ ਗੱਲ ਦਾ ਜਵਾਬ ਦੇ ਰਹੇ ਆ
ਜੀ।
ਪਰ ਇਸ ਮਾਮਲੇ ਤੇ ਰਾਜਨੀਤੀ ਜਦੋਂ ਕੀਤੀ ਜਾਂਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਬਦਲਣ ਦੇ ਨਾਲ ਪਾਕਿਸਤਾਨ ਦੀਆਂ ਸਾਜ਼ਿਸ਼ਾਂ ਬੰਦ ਹੋ ਜਾਣਗੀਆਂ?
ਹੂੰ।
ਅਸੀਂ ਕਹਿੰਦੇ ਕਿ ਸਾਡਾ ਹਿੰਦੁਸਤਾਨ ਬੜਾ ਮਜ਼ਬੂਤ ਹੈ, ਦੁਨੀਆ ਦੀ ਅਗਵਾਈ ਕਰ ਸਕਦੇ ਹਾਂ, ਐਡੀ ਵੱਡੀ ਫੋਰਸ ਆ ਸਾਡੇ ਕੋਲੇ।
ਹੂੰ।
ਜਿਸ ਮੁੱਦੇ ਦੇ ਉੱਤੇ ਅਮਿਤ ਸ਼ਾਹ ਦੀ ਚਿੰਤਾ ਦਾ ਪ੍ਰਗਟਾਵਾ ਕਰਨਾ, ਜਿਸ ਮੁੱਦੇ ਤੇ ਰਾਜਨਾਥ ਸਿੰਘ ਦੀ ਚਿੰਤਾ ਦਾ ਪ੍ਰਗਟਾਵਾ ਕਰਨਾ,
ਜੀ।
ਚਿੰਤਾ ਦਾ ਪ੍ਰਗਟਾਵਾ ਇਸ ਲਈ ਵੀ ਹੋਣਾ ਚਾਹੀਦਾ ਕਿ ਪੰਜਾਬ ਨੂੰ ਇਹਨਾਂ ਸਾਜ਼ਿਸ਼ਾਂ ਤੋਂ ਬਚਾਏਗਾ ਤਾਂ ਬਚਾਏਗਾ ਕੌਣ?
ਹੂੰ।
ਕੀ ਕੇਵਲ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ?
ਹੂੰ।
ਪੰਜਾਬ ਜੇ ਅਸਥਿਰ ਹੁੰਦਾ ਹੈ ਤਾਂ ਭੁਗਤਣਾ ਸਾਨੂੰ ਵੀ ਪਏਗਾ, ਜਿਹੜੇ ਪੰਜਾਬ 'ਚ ਬੈਠੇ ਆ, ਤਾਂ ਭੁਗਤਣਾ ਦਿੱਲੀ ਵਾਲਿਆਂ ਨੂੰ ਵੀ ਪਏਗਾ।
ਜੀ। ਹੂੰ।
ਸੋ ਇਸ ਕਰਕੇ ਇਸ ਮਾਮਲੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਜੀ।
ਜਿਹੜੀਆਂ ਵੀ ਧਿਰਾਂ ਇਹਦੇ ਲਈ ਜ਼ਿੰਮੇਵਾਰ ਹੈ, ਤੇ ਪਾਕਿਸਤਾਨ ਕਿਉਂ ਇਹ ਸਾਜ਼ਿਸ਼ਾਂ 'ਚ ਕਾਮਯਾਬ ਹੋ ਰਿਹਾ ਹੈ?
ਹੂੰ।
ਸਵਾਲ ਤਾਂ ਉਹਨਾਂ ਮੁੱਦਿਆਂ ਤੇ ਕਾਰਵਾਈ ਕਰਨੀ ਦੀ ਹੈ, ਉਹਨਾਂ ਮੁੱਦਿਆਂ ਤੇ ਨਿਗਰਾਨੀ ਕਰਨ ਦੀ ਹੈ। ਜੇ ਆਪਾਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ suniljakhar ਜੀ ਬੜੇ ਕੱਦਾਵਰ ਸੁਲਝੇ ਹੋਏ ਆਗੂ ਹੈ, ਰਵਨੀਤ ਬਿੱਟੂ ਹੈ, ਆ ਕੇ ਪ੍ਰੈਸ ਕਾਨਫਰੰਸ ਕੀਤੀ ਹੈ। akalidal ਕਹਿ ਰਿਹਾ ਹੈ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਅਸਤੀਫਾ ਦੇਣ। ਅੱਜ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਉਹਦੇ 'ਚ ਫੈਸਲਾ ਹੋਇਆ। akalidal ਦਾ ਪੂਰਾ ਅਧਿਕਾਰ ਹੈ ਇਹ ਗੱਲ ਕਹਿਣ ਦਾ, ਕੋਈ ਵੀ ਪੋਲੀਟੀਕਲ ਪਾਰਟੀ ਜਦੋਂ ਐਡੀ ਵੱਡੀ ਘਟਨਾ ਵਾਪਰਦੀ ਹੈ ਕਹਿ ਸਕਦੀ ਹੈ। ਪਰ ਮੇਰਾ ਸਵਾਲ ਤਾਂ ਬੀਇੰਗ ਏ ਜਰਨਲਿਸਟ ਇਹ ਹੈ ਕਿ akalidal ਦੀ ਸਰਕਾਰ ਦੇ ਚੱਲਦਿਆਂ, ਜਦੋਂ akalidal ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਵੀ ਸੀ, ਉਦੋਂ ਮੰਦਭਾਗੀਆਂ ਘਟਨਾਵਾਂ ਨਹੀਂ ਵਾਪਰੀਆਂ?
ਹੂੰ।
ਰਾਜਨੀਤੀ ਕਰਨ ਦੀ ਬਜਾਏ ਸਮੁੱਚੇ ਤੌਰ ਤੇ ਚਾਹੇ ਕੇਂਦਰ ਹੈ, ਚਾਹੇ ਪੰਜਾਬ ਹੈ, ਚਾਹੇ ਪੰਜਾਬ ਦੀਆਂ ਰਾਜਸੀ ਧਿਰਾਂ ਹੈ, ਇਹਨਾਂ ਮੁੱਦਿਆਂ ਤੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਔਰ ਪੰਜਾਬ ਨੂੰ ਅੱਗ 'ਚ ਝੁਲਸੇ ਜਾਣ ਤੋਂ ਬਚਾਉਣ ਦੀ ਲੋੜ ਹੈ। ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ।
ਜੇ ਮਨੋਰੰਜਨ ਕਾਲੀਆ ਦੇ ਘਰ ਤੇ ਹੈਂਡ ਗ੍ਰਨੇਡ ਡਿੱਗਦਾ ਤਾਂ ਪੰਜਾਬ ਲਈ ਖਤਰੇ ਦੀ ਘੰਟੀ ਹੈ।
ਜੀ।
ਕੀ ਉਦੋਂ ਹੀ ਜਾਗਾਂਗੇ ਆਪਾਂ ਜਦੋਂ ਪੂਰਾ ਪੰਜਾਬ ਖਤਰਿਆਂ ਦੀਆਂ ਘੰਟੀਆਂ ਨਾਲ ਜਿਹੜਾ ਜਾਗ ਉੱਠੇਗਾ?
ਜੀ।
ਸੋ ਸਥਿਤੀ ਸਥਿਤੀ ਇਹ ਮੰਗ ਕਰਦੀ ਹੈ ਕਿ ਸਾਂਝੇ ਤੌਰ ਤੇ ਉਪਰਾਲੇ ਕੀਤੇ ਜਾਣ। ਇਸ ਮੁੱਦੇ ਤੇ ਰਾਜਨੀਤੀ ਹੋਏਗੀ, ਰਾਜਨੀਤੀ ਕਰਨੀ ਹੋਰ ਬਹੁਤ ਸਾਰੇ ਮਾਮਲੇ ਹੈ, ਵਿਕਾਸ ਦੇ ਮੁੱਦੇ ਹੈ, ਵਾਅਦਿਆਂ ਦੇ ਮੁੱਦੇ ਹੈ, ਰਾਜਨੀਤੀ ਜੰਮ ਜੰਮ ਕੇ ਕਰਨਾ, ਪਰ ਘੱਟੋ ਘੱਟ ਪੰਜਾਬ ਨੂੰ ਬਚਾਉਣ ਦੀ ਖਾਤਰ, ਪੰਜਾਬ ਦੇ ਹਿੱਤਾਂ ਦੀ ਖਾਤਰ ਰਾਜਨੀਤੀ ਤੋਂ ਉੱਪਰ ਉੱਠ ਕੇ ਸੋਚਣ ਦੀ ਲੋੜ ਹੈ।
ਜੀ,
ਜੀ
ਸਿੱਧੂ ਸਾਹਿਬ, ਇਸੇ ਦੇ ਨਾਲ ਅੱਜ ਜੋ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਵੱਲੋਂ ਵੀ ਇੱਕ ਮੀਟਿੰਗ ਜੋ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕੀਤੀ ਗਈ ਹੈ ਤੇ ਅੱਠ ਮਤੇ ਉਹਨਾਂ ਵੱਲੋਂ ਪਾਸ ਕੀਤੇ ਗਏ ਨੇ।
ਬਿਲਕੁਲ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਅੱਠ ਮਤੇ ਜਿਹਨਾਂ ਤੁਸੀਂ ਜ਼ਿਕਰ ਕੀਤਾ, ਉਹਨਾਂ ਨੇ ਬਕਾਇਦਾ ਮੀਟਿੰਗ ਕੀਤੀ ਹੈ। ਹਾਲਾਂਕਿ ਜੇ ਆਪਾਂ ਸਿੰਘ ਸਾਹਿਬਾਨ ਦਾ ਪਿੱਛੇ ਜ਼ਿਕਰ ਕਰਕੇ ਹਟੇ ਹਾਂ, ਹੁਣ ਦੇਖੋ ਸਿੰਘ ਸਾਹਿਬਾਨ ਤਾਂ ਗੜਗੱਜ ਸਾਹਿਬ ਵੀ ਪੂਰੇ ਫੁੱਲ ਫਲੈਜ ਸਿੰਘ ਸਾਹਿਬਾਨ ਨਹੀਂ ਹੈਗੇ, ਉਹ ਵੀ ਕਾਰਜਕਾਰੀ ਸਿੰਘ ਸਾਹਿਬਾਨ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਇੱਦਾਂ ਹੀ ਇੱਕ ਹੋਰ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਨਾਲ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਵੀ ਹੈ।
ਜੀ, ਜੀ,
ਨਾ ਤਾਂ ਜਿੱਦਾਂ ਗਿਆਨੀ ਰਘਵੀਰ ਸਿੰਘ ਹੁੰਦੇ ਸੀ, ਗਿਆਨੀ ਸੁਲਤਾਨ ਸਿੰਘ ਹੁੰਦੇ ਸੀ, ਗਿਆਨੀ ਹਰਪ੍ਰੀਤ ਸਿੰਘ ਹੁੰਦੇ ਸੀ, ਨਾ ਤਾਂ ਉਹ ਤਿੰਨ ਜਥੇਦਾਰਾਂ ਵਾਲੀ ਉਹ ਹੈਸੀਅਤ ਰਹੀ ਕਿ ਸਾਂਝੇ ਤੌਰ ਤੇ ਮੀਟਿੰਗ ਕਰਕੇ ਫੈਸਲੇ ਲੈਣ ਦੀ।
ਜੀ।
ਕਿਧਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਸਿੱਖ ਭਾਈਚਾਰੇ ਦੀਆਂ ਕਿੰਨੀਆਂ ਕੁ ਸੰਸਥਾਵਾਂ ਜਿਨ੍ਹਾਂ ਨੂੰ ਸੰਭਾਲਣ ਦੀ ਲੋੜ ਆ। ਆਪਾਂ ਸਰਕਾਰਾਂ ਬਾਰੇ ਗੱਲਾਂ ਕਰਦੇ ਹਾਂ ਕਿ ਵੱਡੀਆਂ ਅਸਾਮੀਆਂ ਖਾਲੀ ਪਈਆਂ ਰਹਿੰਦੀਆਂ, ਵੱਡੀਆਂ ਪੋਸਟਾਂ ਖਾਲੀ ਪਈ ਰਹਿੰਦੀਆਂ, ਭਰੀਆਂ ਨਹੀਂ ਜਾਂਦੀਆਂ।
ਜੀ, ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਅਹਿਮ ਜ਼ਿੰਮੇਵਾਰੀ ਬਣਦੀ ਹੈ, ਚਾਹੇ ਅਕਾਲ ਤਖਤ ਸਾਹਿਬ ਦੀ ਗੱਲ ਹੋਵੇ, ਚਾਹੇ ਤਖਤ ਦਮਦਮਾ ਸਾਹਿਬ ਦੀ ਗੱਲ ਹੋਵੇ, ਤਖਤ ਸ੍ਰੀ ਕੇਸਗੜ੍ਹ ਦੀ ਸਾਹਿਬ ਦੀ ਜ਼ਿੰਮੇਵਾਰੀ ਦੀ ਗੱਲ ਹੋਵੇ।
ਜੀ।
ਜਿਹੜਾ ਵੀ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਨਿਯੁਕਤੀਆਂ ਤਾਂ ਹੋਣੀਆਂ ਚਾਹੀਦੀਆਂ ਨਾ।
ਹੂੰ
ਸਿੰਘ ਸਾਹਿਬਾਨ ਬਣੇ ਹੋਣਗੇ, ਬੈਠਣਗੇ, ਆਪਣੇ ਰੁਤਬੇ ਮੁਤਾਬਕ ਫੈਸਲੇ ਲੈਣਗੇ, ਚੰਗੀ ਗੱਲ ਹੈ।
ਜੀ।
ਅੱਜ ਵੀ ਗੜਗੱਜ ਸਾਹਿਬ ਨੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕੀਤੀ ਆਪਣੇ ਤੌਰ ਤੇ, ਉਹਨਾਂ ਨੇ ਬਾਕੀ ਜਿਹੜੇ ਸਿੰਘ ਸਾਹਿਬਾਨ ਹੈ ਉਹਨਾਂ ਦੀ ਜਿਹਨਾਂ ਦੀ ਜ਼ਿੰਮੇਵਾਰੀ ਲਾਈ, ਉਹਨਾਂ ਨੇ ਮੀਟਿੰਗ 'ਚ ਹਾਜ਼ਰ ਹੋਏ, ਆਏ ਤੇ ਫੈਸਲੇ ਲਏ। ਉਹਨਾਂ ਨੇ ਵੱਡਾ ਜਿਹੜਾ ਫੈਸਲਾ ਲਿਆ ਇਹ ਧਰਮ ਪ੍ਰਚਾਰ ਦਾ, ਪਿੰਡਾਂ 'ਚ ਧਰਮ ਪ੍ਰਚਾਰ ਦੀ ਗੱਲ ਕੀਤੀ ਹੈ।
ਜੀ।
ਉਹਨੇ ਇਸੇ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਚਾਰਕ ਹੈ, ਰਾਗੀ ਹੈ, ਢਾਡੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਵਿਦੇਸ਼ਾਂ ਦੇ ਬਹੁਤੇ ਦੌਰੇ ਕਰਨ ਦੀ ਬਜਾਏ ਪੰਜਾਬ 'ਚ ਸਮਾਂ ਦਿਓ, ਪੰਜਾਬ 'ਚ ਬਹੁਤ ਕੁਝ ਕਰਨ ਦੀ ਲੋੜ ਹੈ।
ਹੂੰ ਜੀ।
ਚੰਗਾ ਸੁਨੇਹਾ ਹੈ ਜਥੇਦਾਰ ਗੜਗੱਜ ਸਾਹਿਬ ਨੇ ਜੋ ਸੁਨੇਹਾ ਦਿੱਤਾ ਹੈ, ਸੁਨੇਹੇ 'ਚ ਕੋਈ ਦੋ ਰਾਏ ਨਹੀਂ।
ਜੀ।
ਆਖਰ ਧਾਰਮਿਕ ਤੌਰ ਤੇ ਪੰਜਾਬ ਨੂੰ, ਪਿੰਡਾਂ ਦੀ ਗੱਲ ਕਰ ਲਈਏ, ਕਸਬਿਆਂ ਦੀ ਗੱਲ ਕਰ ਲਈਏ, ਧਾਰਮਿਕ ਸੁਨੇਹਾ ਦੇਣ ਦੀ, ਸਾਡੇ ਰੀਤੀ ਰਿਵਾਜ, ਸਾਡੇ ਰਸਮਾਂ, ਸਾਡਾ ਪਿਛੋਕੜ, ਆਪਣੀ ਮਰਿਆਦਾ ਨਾਲ ਜੁੜਨ ਦੀ ਗੱਲ ਬਹੁਤ ਕੁਝ ਅਜੇ ਕਰਨ ਦੀ ਜ਼ਰੂਰਤ ਹੈ। ਸ਼ਾਇਦ ਪੰਜਾਬ ਬਚ ਜਾਵੇ ਜੇ ਸਹੀ ਮਾਇਨਿਆਂ 'ਚ ਇਹ ਮੁਹਿੰਮ ਚਾਲੂ ਹੋਏ। ਸੋ ਚੰਗਾ ਫੈਸਲਾ ਕਿਹਾ ਜਾ ਸਕਦਾ।
ਜੀ।
ਪਰ ਇਹ ਹੋਰ ਮਜ਼ਬੂਤੀ ਨਾਲ ਲਾਗੂ ਹੋਏਗਾ ਜੇ ਐਸਜੀਪੀਸੀ ਜਿਹੜੀ ਆਪਣੀ ਜੋ ਜ਼ਿੰਮੇਵਾਰੀ ਬਣਦੀ ਹੈ ਉਹ ਵੀ ਪੂਰੇ ਢੰਗ ਨਾਲ ਨਿਭਾਏ। ਜੀ
ਜੀ ਸਿੱਧੂ ਸਾਹਿਬ, ਅਗਲਾ ਸਵਾਲ ਲੈ ਲੈਂਦੇ ਹਾਂ। ਅਗਲਾ ਸਵਾਲ ਖੇਤੀਬਾੜੀ ਬਾਰੇ ਹੈ ਔਰ ਇਹਦੇ ਨਾਲ ਜੁੜੀਆਂ ਦੋ ਖਬਰਾਂ ਨੇ। ਇੱਕ ਤਾਂ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਵੇਖਣ ਨੂੰ ਮਿਲਿਆ, ਦੂਜਾ ਕਿ ਪੂਸਾ ਚੁਤਾਲੀ ਤੇ ਹਾਈਬ੍ਰਿਡ ਕਿਸਮਾਂ ਜੋ ਨੇ ਝੋਨੇ ਦੀਆਂ, ਉਹਨਾਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ।
ਦੇਖੋ, ਆਪਾਂ ਪਹਿਲਾਂ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰ ਲੈਂਦੇ ਹਾਂ। ਡੱਲੇਵਾਲ ਸਾਹਿਬ ਜਿਹੜੇ ਹੈਗੇ ਆ, ਉਹ ਪਿਛਲੇ ਕਾਫੀ ਅਰਸੇ ਤੋਂ ਆਪਾਂ ਸਾਰੇ ਜਾਣਦੇ ਹਾਂ ਮਰਨ ਵਰਤ ਤੇ ਰਹੇ, ਇੱਕ ਸੌ ਤੇਰਾਂ ਚੌਦਾਂ ਦਿਨ ਜਾਂ ਇਕੱਤੀ ਦਿਨ ਸ਼ਾਇਦ ਜਿਹੜੇ ਹੈਗੇ ਇਹਨਾਂ ਉਹਨਾਂ ਨੇ ਮਰਨ ਵਰਤ ਦਾ ਸਮਾਂ ਲੰਘਾਇਆ ਤੇ ਹੁਣ ਉਹਨਾਂ ਨੇ ਮਰਨ ਵਰਤ ਤਾਂ ਛੱਡਤਾ, ਪਰ ਉਹਨਾਂ ਦੀ ਸਿਹਤ ਬੇਹੱਦ ਕਮਜ਼ੋਰ ਹੋ ਗਈ ਹੈ।
ਜੀ ਜੀ
ਇਹ ਜਿਹੜੀ ਸਮੇਂ ਦੀ ਜਿਹੜੀ ਕਿਸਾਨਾਂ ਦੀ ਲੀਡਰਸ਼ਿਪ ਉਹਨਾਂ ਦੇ ਨਾਲ ਜਿਹੜੀ ਜੁੜੀ ਵੀ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਨਾਜ਼ੁਕ ਸਿਹਤ ਦਾ ਧਿਆਨ ਰੱਖਿਆ ਜਾਵੇ।
ਜੀ
ਜਿੱਦਾਂ ਪਿਛਲੇ ਦਿਨਾਂ 'ਚ ਕਿਸਾਨ ਮਹਾਂ ਪੰਚਾਇਤਾਂ ਹੁੰਦੀਆਂ ਰਹੀਆਂ ਤੇ ਉਹ ਕਿਸਾਨ ਮਹਾਂ ਪੰਚਾਇਤਾਂ ਦੇ ਚੱਲਦਿਆਂ ਡੱਲੇਵਾਲ ਸਾਹਿਬ ਵੀ ਉਹਨਾਂ 'ਚ ਪਾਰਟਿਸਪੇਟ ਕਰਦੇ ਆ, ਜਾਂਦੇ ਆ।
ਹੂੰ ਜੀ
ਇੱਕ ਮੈਂ ਕਹਾਂਗਾ ਉਹਨਾਂ 'ਚ ਬੜੀ ਦ੍ਰਿੜ ਇੱਛਾ ਸ਼ਕਤੀ ਹੈ ਪਾਰਟਿਸਪੇਟ ਕਰਨ ਦੀ। ਹੁਣ ਵੀ ਅੱਜ ਵੀ ਮੈਂ ਸੁਣ ਰਿਹਾ ਸੀ ਕਿਸਾਨ ਆਗੂ ਨੂੰ ਕਿ ਡੱਲੇਵਾਲ ਜੀ ਕਹਿ ਰਹੇ, ਹਾਲਾਂਕਿ ਸਿਹਤ ਉਹਨਾਂ ਦੀ ਠੀਕ ਨਹੀਂ ਹੈ, ਕਹਿੰਦੇ ਆਪਾਂ ਬਾਕੀ ਦੇ ਜਿਹੜੇ ਪ੍ਰੋਗਰਾਮ ਹੈ ਉਹਨਾਂ 'ਚ ਕੋਈ ਤਬਦੀਲੀ ਨਹੀਂ ਕਰਨੀ, ਉਹ ਵੀ ਉਸੇ ਤਰੀਕੇ ਨਾਲ ਨਿਭਾਉਣੇ ਆ।
ਜੀ
ਸੋ ਚੰਗੀ ਗੱਲ ਹੈ, ਡੱਲੇਵਾਲ ਸਾਹਿਬ ਦਾ ਇੰਨਾ ਦ੍ਰਿੜ ਨਿਸ਼ਚਾ ਹੈ, ਕਿਸਾਨੀ ਅੰਦੋਲਨ ਨੂੰ ਵੱਡਾ ਹੁਲਾਰਾ ਤੇ ਹੁੰਗਾਰਾ ਮਿਲਦਾ ਹੈ ਔਰ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਦੀ ਬੇਹੱਦ ਜ਼ਰੂਰਤ ਹੈ।
ਜੀ ਜੀ ਜੀ
ਆਖਰ 'ਚ ਗੱਲ ਜ਼ਰੂਰ ਕਹਿ ਕੇ ਮੈਂ ਆਪਣਾ ਸਵਾਲ ਸਮਾਪਤ ਕਰਾਂਗਾ।
ਜੀ ਜੀ
ਪੂਸਾ ਚੁਤਾਲੀ ਦੀ ਗੱਲ ਕਰ ਲਈਏ ਜਾਂ ਝੋਨੇ ਦੀਆਂ ਹਾਈਬ੍ਰਿਡ ਕਿਸਮਾਂ ਦੀ ਗੱਲ ਕਰ ਲਈਏ, ਕਿਸਾਨਾਂ 'ਚ ਵੱਧ ਤੋਂ ਵੱਧ ਇਸ ਮਾਮਲੇ ਤੇ ਮੈਂ ਸਮਝਦਾ ਕਿ ਚਾਹੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈ, ਖੇਤੀ ਅਧਿਕਾਰੀ ਹੈ, ਸੁਨੇਹਾ ਲੈ ਕੇ ਜਾਣਾ ਚਾਹੀਦਾ ਹੈ ਕਿ ਆਹ ਕਿਸਮਾਂ ਪੰਜਾਬ ਸਰਕਾਰ ਨੇ ਮਨਾ ਕੀਤੀਆਂ ਬਿਜਾਈ ਕਰਨ ਤੋਂ, ਲਗਾਉਣ ਤੋਂ।
ਜੀ ਹੂੰ ਜੀ
ਸੋ ਤਾਂ ਕਿ ਬਾਅਦ ਜਦੋਂ ਮੰਡੀਆਂ ਜਾਣਗੀਆਂ ਤਾਂ ਨਵੀਂ ਕਿਸਮ ਦਾ ਕਲੇਸ਼ ਛਿੜੇਗਾ।
ਹੂੰ
ਉਹ ਕਲੇਸ਼ ਛਿੜਨ ਤੋਂ ਪਹਿਲਾਂ ਅੱਜ ਮੌਕਾ ਹੈ, ਕਿਸਾਨਾਂ 'ਚ ਮਿਲਣਾ ਚਾਹੀਦਾ ਹੈ ਕਿ ਪੂਸਾ ਚੁਤਾਲੀ ਤੇ ਹਾਈਬ੍ਰਿਡ ਕਿਸਮਾਂ ਦੀ ਲਵਾਈ ਜਾਂ ਬਿਜਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਸਰਕਾਰ ਨੇ ਇਹਨਾਂ ਕਿਸਮਾਂ ਨੂੰ ਪ੍ਰਵਾਨ ਨਹੀਂ ਕੀਤਾ।
ਜੀ
ਜੀ
ਜੀ ਸਿੱਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਇਹਨਾਂ ਤਮਾਮ ਖਬਰਾਂ ਉੱਪਰ ਰੋਸ਼ਨੀ ਪਾਉਣ ਦੇ ਲਈ, ਇਹਨਾਂ ਦੀ ਖਬਰ ਦੇ ਪਿੱਛੇ ਦੀ ਖਬਰ ਦੱਸਣ ਦੇ ਲਈ।
ਮਿਹਰਬਾਨੀ।
ਤਾਂ ਬਿਲਕੁਲ ਜੀ, news ਬਿਹਾਈਂਡ news ਦੇ ਵਿੱਚ ਫਿਲਹਾਲ ਅੱਜ ਦੇ ਲਈ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਹੋਰ ਤਾਜ਼ੀਆਂ ਖਬਰਾਂ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।